ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਿਹੋ ਜਿਹਾ ਮੌਸਮ, ਕਿੰਨਾ ਉਹ ਫਰਕ ਆ ਨਾ ਵੀ ਸਵੇਰੇ ਸਵੇਰੇ ਪੂਰੀ ਠੰਡ ਲੱਗਦੀ ਆ ਮੋਟਰਸਾਈਕਲ। ਇਉਂ ਲੱਗਦਾ ਕਿ ਜਿਵੇਂ ਫਰਵਰੀ ਦੇ 20-25 ਤਰੀਕ ਹੋਵੇ ਫਰਵਰੀ ਦੀ, ਵੀ ਜਿੰਨਾ ਕੁ ਉਦੋਂ ਠੰਡਾ ਮੌਸਮ ਹੁੰਦਾ, ਉਹੋ ਜਿਹੇ ਹਾਲਾਤ। ਤੇ ਤਰੇਲ ਪਈ ਹੋਈ ਐ ਐਨ ਪੂਰੀ, ਜਿਵੇਂ ਕਣਕ ਤੇ ਪਈ ਹੁੰਦੀ ਆ ਨਾ, ਵੀ ਪਾਣੀ ਲਾਉਂਦੇ ਨੇ ਕਣਕ ਨੂੰ ਸਿਆਲਾਂ 'ਚ, ਉਨੀ ਤਰੇਲ ਪਈ ਹੋਈ ਆ। ਕਿੱਡਾ ਮੌਸਮ ਦੇ ਵਿੱਚ ਫਰਕ ਆ, ਹਨਾ। ਤੇ ਚਲੋ ਮੱਕੀਆਂ ਲਈ ਠੀਕ ਆ, ਪਰ ਗਰਮੀ ਹੋਣੀ ਵੀ ਜ਼ਰੂਰੀ ਆ, ਵੀ ਗਰਮੀ ਦੇ ਨਾਲ ਹੀ ਇਹਨਾਂ ਨੂੰ ਦਾਣੇ ਪੈਣੇ ਆ ਵਧੀਆ। ਤੇ ਇਹ ਆਪਣੀ ਹੈਗੀ ਆ ਵੀਰੇ 1899। ਇਹ ਜਿਹੜੀ ਸਭ ਤੋਂ ਅਗੇਤੀ ਮੱਕੀ ਆਪਣੀ ਇਹੀ ਆ, 17-16 ਤਰੀਕ ਦੀ ਆ ਮੇਰੇ ਖਿਆਲ, 16-17 ਫਰਵਰੀ ਦੀ। ਐਦੂੰ ਅਗੇਤੀ ਮੱਕੀ ਆਪਣੇ ਕੋਲ ਹੈ ਨਹੀਂ ਕੋਈ ਵੀ, ਤੇ ਇਹੀ ਮੱਕੀ ਸਭ ਤੋਂ ਅਗੇਤੀ ਆ। ਤੇ ਤੁਸੀਂ ਦੇਖ ਲਓ ਵੀ ਆਪਾਂ ਕੀ ਕਹਿ ਸਕਦੇ ਆ, ਆਹ ਕੋਈ ਵੱਢ ਕੇ ਵੀ ਲੈ ਕੇ ਜਾਣੀ ਸ਼ੁਰੂ ਕਰ ਲਈ ਮੱਕੀ ਕਿਸੇ ਨੇ। ਆਹ ਦੇਖ ਲਓ ਸਿਆੜ ਇੱਥੋਂ ਇੱਥੋਂ ਤੇ ਉੱਥੇ ਤੱਕ ਨਾਲੋਂ ਨਾਲੋਂ ਵੱਢ ਕੇ ਲੈ ਗਿਆ ਮੱਕੀ। ਤੇ ਛੱਲੀ ਆਉਣੀ ਸ਼ੁਰੂ ਹੋ ਗਈ। ਤੇ ਦੇਖ ਲਓ ਵੀ ਕੁਦਰਤ ਆ ਹਨਾ, ਵੀ ਆ ਜਿਉਂ ਜਿਉਂ ਆਹ ਝੜੀ ਜਾਣੇ ਆ ਤੇ ਤਿਉਂ ਤਿਉਂ ਉਹ 'ਚ ਦਾਣੇ ਪੈਣੇ ਸ਼ੁਰੂ ਹੋ ਜਾਂਦੇ ਆ। ਦੋ ਦੋ ਛੱਲੀਆਂ ਨੇ ਆਈਆਂ ਹੋਈਆਂ ਟਾਂਡੇ ਨੂੰ। ਆਹ ਦੇਖੋ, ਬਹੁਤ ਵਧੀਆ ਵਾ ਮੱਕੀ। ਐਤਕੀ ਵੀਰੇ ਟਰਾਈ ਕਰੀ ਆ ਕਿ ਫਸਲ ਮੱਕੀ ਦੀ ਆਪਣੀ ਸਾਰੀ ਦੀ ਸਾਰੀ ਪੂਰੀ ਵਧੀਆ ਖੜੀ ਆ। ਬਾਕੀ ਚਲੋ ਜੋ ਦੇਣਾ ਵਾਹਿਗੁਰੂ ਨੇ ਦੇਣਾ, ਕਿਸੇ ਨੂੰ ਕੋਈ ਸੁੰਡੀ ਨਹੀਂ, ਕਿਸੇ ਚੀਜ਼ ਦਾ ਕੋਈ ਅਟੈਕ ਨਹੀਂ, ਐਨ ਪੂਰੀ ਸਾਫ਼ ਸੁਥਰੀ ਫਸਲ ਖੜੀ ਆ ਸਾਰੀ। ਤੇ ਬਹੁਤ ਵਧੀਆ ਐਤਕੀ ਮਿਹਨਤ ਕਰੀ ਆ ਪੂਰੀ ਹੋਰ ਦੱਬ ਕੇ। ਅੱਗੇ ਵੀ ਕਰਦੇ ਆ ਕਿ ਹੋਰ ਕੋਸ਼ਿਸ਼ ਕਰੀ ਆ ਵੀ ਚਲੋ ਜਿਹੜੇ ਘਾਟੇ ਵਾਧੇ ਆ ਉਹ ਹੋਣ ਪੂਰੇ, ਹਨਾ। ਵੀ ਚਲੋ ਕਿ ਆਪਣਾ ਫਰਜ਼ ਆ, ਆਪਾਂ ਮਿਹਨਤ ਕਰ ਸਕਦੇ ਆ, ਹਨਾ। ਕਿ ਚਲੋ ਵੀ ਜਿਹੜੇ 2-3 ਸਾਲ ਆਲੂਆਂ 'ਚੋਂ ਘਾਟੇ ਪਏ ਸੀ, ਵੀ ਐਤਕੀ ਆਲੂਆਂ ਨੇ ਵਧੀਆ ਲਾਇਆ, ਵੀ ਹੁਣ ਮੱਕੀ ਦੇ ਵਿੱਚੋਂ ਵੀ ਵਧੀਆ ਕੱਢੀਏ ਕਿ ਇਹ ਵਧੀਆ ਆਪਣੇ ਪੈਸੇ ਚਲੋ ਬਣਨ ਚਾਰ, ਹਨਾ। ਤੇ ਆਪਾਂ ਵੀ ਸੌਖੇ ਹੋਈਏ, ਦੇਣੇ ਲੈਣੇ ਸਭ ਦੇ ਮੁੜ ਜਾਣ, ਜੋ ਵੀ ਗੱਲ ਹੈਗੀ ਆ, ਹਨਾ। ਤੇ ਉਸ ਚੱਕਰ ਦੇ ਵਿੱਚ ਵੀ ਹੋਰ ਮਿਹਨਤ ਕਰਨੀ ਸ਼ੁਰੂ, ਵੀ ਹੋਰ ਰੱਖਿਆ ਕਿ ਯਾਰ ਵੀ ਹੋਰ ਮਿਹਨਤ ਕਰਨੀ ਆ, ਠੀਕ ਹੈ ਨਾ। ਹਰ ਇੱਕ ਚੀਜ਼ ਤੇ ਹੋਰ ਮਿਹਨਤ ਕਰਨੀ ਆ, ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨੀ ਆ ਬਸ। ਕਿ ਅਣਗਹਿਲੀਆਂ ਹੋ ਜਾਂਦੀਆਂ, ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਸਾਰਾ ਕੁਝ ਸਹੀ ਕਰ ਸਕਦੇ ਹਾਂ, ਠੀਕ ਨੀ। ਕੁਛ ਨਾ ਕੁਛ ਚੀਜ਼ਾਂ ਦੇ ਵਿੱਚ ਫਰਕ ਰਹਿ ਜਾਂਦਾ। ਤੇ ਪਰ ਮੱਕੀ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀ, ਪੂਰੀ ਮੱਕੀ ਪੂਰੀ ਵਧੀਆ ਵਾ ਸਾਰੀ, ਸਾਰੀ ਦੀ ਸਾਰੀ।
ਤੇ ਮੂੰਗੀ ਦੇ ਵਿੱਚ ਅਣਗਹਿਲੀ ਜ਼ਰੂਰ ਹੋ ਗਈ। ਅਣਗਹਿਲੀ ਨਹੀਂ ਹੋਈ ਕਿ ਸੁੰਡੀ ਨੇ ਅਟੈਕ ਹੀ ਇੱਕਦਮ ਇੰਨਾ ਕਰਤਾ। ਤੇ ਚਲੋ ਹੁਣ ਪਾਣੀ ਲਾ ਕੇ ਰਿਕਵਰ ਹੋ ਰਿਹਾ ਵਾ ਤੇ ਹੋ ਤਾਂ ਗਈ ਆ ਹਰੀ। ਬਾਕੀ ਚਲੋ ਦੇਖੀ ਜਾਂਦੀ ਆ, ਜੋ ਵਾਹਿਗੁਰੂ ਨੇ ਦੇਣਾ ਉਹ ਮਨਜ਼ੂਰ ਆ, ਸਾਰਿਆਂ ਦੇ ਨਾਲ ਆਪਾਂ। ਤੇ ਪਰ ਮੌਸਮ 'ਚ ਬਹੁਤ ਫਰਕ ਵੀ ਠੰਡ ਬਹੁਤ ਲੱਗਦੀ ਆ ਸਵੇਰੇ ਸਵੇਰੇ, ਬਹੁਤ ਜ਼ਿਆਦਾ ਠੰਡ। ਆਪਾਂ ਨੂੰ ਨਾ ਕੱਦੂਆਂ ਦੀ ਬੇਲ ਦੇ ਵਿੱਚੋਂ ਇੱਕ ਇੱਕ ਬੇਲ ਆਪਾਂ ਨੂੰ ਕੱਢਣੀ ਪੈਣੀ ਆ, ਕਿਉਂਕਿ ਕੱਦੂ ਸੰਘਣੇ ਜ਼ਿਆਦੇ ਹੋ ਗਏ। ਤੇ ਮੈਂ ਤਾਂ ਇਹਨਾਂ ਨੂੰ ਫੁੱਟ ਫੁੱਟ ਤੇ ਉਦੋਂ ਲਾਉਣ ਨੂੰ ਕਹਿੰਦਾ ਸੀ ਵੀ ਫੁੱਟ ਫੁੱਟ ਤੇ ਲਾ ਦਿਓ, ਤੇ ਪਰ ਇਹਨਾਂ ਨੇ ਬੀ ਲਾਤਾ ਨੇੜੇ। ਉਹ ਹੈ ਤਾਂ ਫੁੱਟ ਤੇ ਹੀ ਆ, ਪਰ ਇਹ ਨਾ ਕੱਦੂ ਭਾਰੇ ਹੋ ਜਾਣੇ ਆ ਤੇ ਫਿਰ ਇਹ ਉਤਰਨੇ ਨਹੀਂ ਜੇ ਜ਼ਿਆਦੇ ਸੰਘਣੇ ਹੋਏ। ਤੇ ਜਿਵੇਂ ਹੁਣ ਆਹ ਦੂਰ ਦੂਰ ਆ, ਐਵੇਂ ਇੱਕ ਇੱਥੇ ਹਰਾ ਨਹੀਂ ਹੋਇਆ, ਇਹ ਦੂਰ ਦੂਰ ਵਾਲਾ ਹੀ ਵਧੀਆ ਵਾ। ਤੇ ਹੁਣ ਮੇਰਾ ਇਰਾਦਾ ਬਣਦਾ ਕਿ ਇਹਦੇ ਵਿੱਚੋਂ ਨਾ ਆਪਾਂ ਇੱਕ ਇੱਕ ਬੇਲ ਕੱਢ ਦਈਏ, ਜਿੱਥੇ ਜ਼ਿਆਦੇ ਸੰਘਣੇ ਆ ਉਹ ਕੱਢ ਦਈਏ, ਤੇ ਉਨੇ ਵਧੀਆ ਫਿਰ ਲੱਗਣਗੇ ਕੱਦੂ। ਕੱਲ੍ਹ ਵਾਹ ਤੇ ਗਡਾਈ ਕਰਤੀ ਤੇ ਐਨ ਪੂਰੇ ਸਾਫ਼ ਸਾਫ਼ ਪਏ ਆ ਕੱਦੂ। ਪੇਠਾ ਵੀ ਪੂਰਾ ਵਧੀਆ, ਪੇਠਾ ਠੀਕ ਆ, ਪੇਠਾ ਦੂਰ ਹੀ ਲਾਇਆ ਸੀ ਪਹਿਲਾਂ ਹੀ, ਪੇਠਾ ਠੀਕ ਆ ਆਪਣਾ। ਤੇ ਬਾਕੀ ਇਹਨਾਂ ਨੂੰ ਅੱਜ ਕੱਢਦੇ ਆ ਇਹਦੇ ਵਿੱਚੋਂ, ਇੱਕ ਇੱਕ ਬੀਜ ਜਿਹਾ ਕੱਢ ਦਿੰਨੇ ਆ, ਇੱਕ ਇੱਕ ਬੂਟਾ ਪੱਟ ਦਿੰਨੇ ਆ। ਤੇ ਇੱਧਰ ਆਪਣੀ ਇੰਨੀ ਕੁ ਟਿੰਡੋ ਲਾਈ ਹੋਈ ਆ ਬਾੜੀ ਵਾਸਤੇ, ਬੜੀ ਸੋਹਣੀ ਆ ਟਿੰਡੋ ਵੀ, ਇਹ ਬਹੁਤ ਸੋਹਣੀ ਲੱਗਦੀ ਆ ਟਿੰਡੋ ਮੈਨੂੰ। ਮੰਮੀ ਬਣਾਉਂਦੇ ਹੁੰਦੇ ਆ ਭਰਮੀ ਟਿੰਡੋ, ਉਹ ਵੀ ਬੜੀ ਵਧੀਆ ਬਣਦੀ ਆ। ਤੇ ਬਸ ਇਹ ਤਾਂ ਇਹਨੂੰ ਫੁੱਲ ਆਉਣੇ ਸ਼ੁਰੂ ਹੋ ਗਏ। ਇਹ 'ਚ ਨਾ ਮੋਛਾ ਜਿਹਾ ਹੁੰਦਾ, ਹੁਣ ਇੱਕ ਵਾਰ ਗੁਡਾਈ ਕਰਤੀ, ਚਲੋ ਇਹਨੇ ਫੇਰ ਲੋਟ ਹੋ ਜਾਣਾ। ਸਫਾਈ ਹੋ ਗਈ ਇੱਕ ਵਾਰ ਤੇ ਹੁਣ ਫੇਰ ਗੁਡਾਈ ਕਰਤੀ ਤੇ ਬਹੁਤ ਸੋਹਣੀਆਂ ਬੇਲਾਂ ਨੇ ਟਿੰਡੋ ਦੀਆਂ। ਇਉਂ ਆ, ਬਾੜੀ ਜਿੰਨੀ ਘਰ ਦੀ ਹੋਵੇ ਉਹਦੇ ਵਰਗੀ ਰੀਸ ਹੀ ਨਹੀਂ, ਠੀਕ ਨੀ? ਇਹ ਆਪਾਂ ਨੂੰ ਪਤਾ ਵੀ ਆਪਾਂ ਇਹ ਤੇ ਕੋਈ ਸਪਰੇਹਾਂ ਨਹੀਂ ਕਰੀਆਂ, ਕੁਛ ਨਹੀਂ ਕੀਤਾ, ਹਨਾ, ਵੀ ਪੂਰੀ ਟੌਪ ਦੀ ਵਧੀਆ ਸਬਜ਼ੀ। ਤੁਸੀਂ ਇਹ ਦੇਖ ਲਿਓ, ਕੱਦੂ ਆਪਣੇ ਦੁਕਾਨਾਂ ਤੇ ਨਾ ਅੱਜ ਕੱਲ੍ਹ ਟ੍ਰੈਂਡ ਇਹ ਚੱਲ ਪਿਆ ਵੀ ਕੱਦੂ ਦਾ ਵੀ ਸਮਝ ਲਓ ਕੋਈ ਵੀ ਚੀਜ਼ ਆ, ਟ੍ਰੈਂਡ ਪੁੱਠੇ ਚੱਲ ਪਏ ਜੋ ਵੀ ਚੀਜ਼ਾਂ ਨੇ, ਹਨਾ। ਤੇ ਟ੍ਰੈਂਡ ਜਿਹੜਾ ਪੁੱਠਾ ਚੱਲ ਪਿਆ, ਪਤਾ ਕੀ ਆ? ਜਿਵੇਂ ਹੁਣ ਆਲੂ ਵੀ ਲਾ ਲਓ, ਆਲੂ ਵੀ ਡੱਫਲ ਨੂੰ ਕੋਈ ਪਸੰਦ ਨਹੀਂ ਕਰਦਾ ਤੇ ਬੀ ਸਾਈਜ਼ ਤੋਂ ਮਾੜਾ ਜਿਹਾ ਵੱਡੇ ਹੀ ਪਸੰਦ ਕਰਦੇ ਆ, ਵੀ ਮੀਡੀਅਮ ਜਿਹਾ ਰਾਸ਼ਨ ਹੋਵੇ, ਹਨਾ। ਭਿੰਡੀ ਆ, ਭਿੰਡੀ ਦੇ ਨਿੱਕੀ ਨਿੱਕੀ ਐਡੀ ਐਡੀ ਦੋ ਪੋਟਿਆਂ ਜਿੱਡੀ ਭਿੰਡੀ ਪਸੰਦ ਕਰਦੇ ਆ ਲੋਕ ਖਾਣੀ। ਤੁਸੀਂ ਇਹ ਗੱਲ ਮੈਂ ਤੁਹਾਨੂੰ ਕਹਿਣਾ ਕਿ ਭਿੰਡੀ ਨਾ ਤੇ ਕੱਦੂ ਆ, ਕੱਦੂ ਐਡਾ ਕੁ ਪਸੰਦ ਕਰਦੇ ਆ ਪੀਚੂ ਜੀ, ਵੀ ਦੱਸੋ ਉਹ ਕੋਈ ਕੱਦੂ ਹੁੰਦਾ? ਤੁਸੀਂ ਮੇਰੀ ਗੱਲ ਮੰਨ ਕੇ ਦੇਖਿਓ, ਜਿਹੜਾ ਛੋਟਾ ਕੱਦੂ ਆ ਉਹਨੂੰ ਬਣਾ ਲਿਓ ਤੇ ਇੱਕ ਪਾਸੇ ਪੂਰਾ ਵੱਡਾ ਕੱਦੂ, ਵੀ ਪੂਰਾ ਵੱਡਾ ਵੱਡਾ ਕੱਦੂ ਹੋਵੇ, ਉਹਨੂੰ ਬਣਾਇਓ। ਜਿਹੜਾ ਛੋਟਾ ਕੱਦੂ ਆ ਉਹ ਕੜੱਤਣ 'ਚ ਬਣੂਗਾ, ਵੱਡਾ ਕੱਦੂ ਪੂਰਾ ਟੇਸਟੀ ਬਣੂਗਾ, ਮਿੱਠਾ ਮਿੱਠਾ ਐਨ ਪੂਰਾ ਸਵਾਦ। ਭਿੰਡੀ ਦੇ ਵਿੱਚ ਵੀ ਐਵੇਂ ਆ, ਜਿਹੜੀ ਛੋਟੀ ਭਿੰਡੀ ਆ ਉਹ ਉਨੀ ਵਧੀਆ ਨਹੀਂ ਬਣੂ, ਜਿਹੜਾ ਬਿਆੜ ਵੱਡੀ ਭਿੰਡੀ ਵਧੀਆ ਬਣਦੀ। ਤੇ ਇਹ ਲੋਕਾਂ ਨੇ ਆਪਣੇ ਨਾ ਪੁੱਠੇ ਪਾਸੇ ਨੂੰ ਟ੍ਰੈਂਡ ਚਲਾ ਲਿਆ ਤੇ ਵੀ ਪਤਾ ਨਹੀਂ ਕੀ ਆ ਸੋਚਣੀ ਵੀ ਉਹ ਛੋਟਾ ਕੱਦੂ ਇੱਕ ਤਾਂ ਤੋੜਨ ਲੱਗਿਆਂ ਤੋਂ ਹੀ ਕਾਲਾ ਹੋ ਜਾਂਦਾ ਉਹ। ਤੁਸੀਂ ਦੇਖਿਓ ਵੀ ਉਹ 'ਚ ਕਿੱਡਾ ਕੀ ਚੀਜ਼ ਆ ਵੀ ਉਹ ਕਾਲਾ ਹੀ ਹੋ ਜਾਂਦਾ। ਪਹਿਲਾਂ ਅਸੀਂ ਕੱਦੂ ਬੀਜਦੇ ਹੁੰਦੇ ਸੀ, ਡੈਡੀ ਹੋਣੀ ਸੇਬੇ ਵਾਲੀਆਂ ਬੋਰੀਆਂ 'ਚ ਪਾ ਲੈਂਦੇ ਹੁੰਦੇ ਸੀ, ਤਾਂ ਵੀ ਉਹਦਾ ਸਾਲੇ ਦਾ ਰੰਗ ਨਹੀਂ ਸੀ ਬਦਲਦਾ, ਕਿਉਂਕਿ ਉਹਦਾ ਛਿਲਕਾ ਪੱਕਿਆ ਹੁੰਦਾ ਸੀ, ਇਸ ਚੱਕਰ ਦੇ ਵਿੱਚ ਉਹਦਾ ਰੰਗ ਵੀ ਨਹੀਂ ਸੀ ਬਦਲਦਾ। ਹੁਣ ਵੀਰੇ ਤੁਸੀਂ ਹੁਣ ਨਾ ਲਿਫਾਫੇ 'ਚ ਪਾਉਂਦੇ ਆ, ਨਾਲੇ ਪਿਆਰ ਨਾਲ ਫੜਦੇ ਆ, ਲਿਫਾਫੇ 'ਚ ਪਾਉਂਦੇ ਆ, ਫੇਰ ਵੀ ਉਹਦਾ ਰੰਗ ਬਦਲ ਜਾਂਦਾ, ਫੇਰ ਵੀ ਕਾਲਾ ਹੋ ਜਾਂਦਾ। ਇਹੋ ਜਿਹੀ ਨਾ ਇੰਨੀ ਨਾਜ਼ੁਕ ਚੀਜ਼ ਆ ਸਾਲੀ ਕੱਦੂ ਜਿਹਨੂੰ, ਕਿਉਂਕਿ ਭਾਲਦੇ ਹੀ ਨਿੱਕਾ ਨਿੱਕਾ ਕੱਦੂ ਭਾਲਦੇ ਹਨ। ਤੇ ਉਹੀ ਗੱਲ ਆ ਕਿ ਤੁਸੀਂ ਦੇਖ ਲਿਓ ਕਿ 5-10 ਸਾਲਾਂ ਦੇ ਵਿੱਚ ਸਾਰਾ ਕੁਝ ਜਿਹੜਾ ਪੁਰਾਣਾ ਸੀਗਾ ਨਾ, ਸਾਰਾ ਕੁਝ ਉਹ ਵਾਪਸ ਆਉਣਾ ਹੀ ਆਉਣਾ ਵਾ। ਤੁਸੀਂ ਦੇਖ ਲਿਓ ਘਰਾਂ ਦੇ ਵਿੱਚ ਵੀ ਆਪਣਾ ਜੋ ਆਪਾਂ ਰਸੋਈਆਂ ਚੋਂ ਚੀਜ਼ਾਂ ਖਤਮ ਕਰੀਆਂ ਨੇ ਪੁਰਾਣੀਆਂ, ਉਹ ਵੀ ਵਾਪਸ ਆਉਣਗੀਆਂ। ਆ ਜਿਹੜੇ ਸੈਂਸਰ ਸੁੰਸਰ ਜੇ ਲੱਗਣ ਲੱਗ ਗਏ ਗੱਡੀਆਂ ਦੇ ਵਿੱਚ, ਇਹ ਵੀ ਸਾਰੇ ਖਤਮ ਹੋ ਜਾਣੇ ਆ। ਫੋਨ ਵੀ ਦੇਖਿਓ ਦੁਬਾਰਾ ਬਟਨਾਂ ਵਾਲੇ ਹੀ ਆਉਣੇ ਆ, ਵੀ ਦੁਬਾਰਾ ਉਹੀ ਟਾਈਮ ਚੱਲਣਾ। ਲੋਕਾਂ ਨੇ ਸਾਰੇ ਨੂੰ ਤਿਆਗਣਾ ਹੀ ਪੈਣਾ ਇਹ ਸਾਰੀਆਂ ਚੀਜ਼ਾਂ ਨੂੰ, ਤੇ ਤਾਂ ਹੀ ਵਧੀਆ ਰਹਿਣਾ ਵਾ। ਤੇ ਤੁਸੀਂ ਦੇਖ ਲਿਓ ਵੀ ਇਹ ਸਾਰਾ ਕੁਝ ਟ੍ਰੈਂਡ ਖਤਮ ਹੋਣਾ ਵਾ, ਵੀ ਜਿਹੜਾ ਨਵਾਂ ਨਵਾਂ ਚੱਕ ਲਿਆ, ਕਿਉਂਕਿ ਆਪਣੀ ਆਦਤ ਆ, ਆਪਾਂ ਨਵੀਂ ਚੀਜ਼ ਨੂੰ ਬਹੁਤ ਜਲਦੀ ਅਪਣਾ ਲੈਂਦੇ ਆ ਕਿ ਪੁਰਾਣੀਆਂ ਨੂੰ ਮਿੰਟ 'ਚ ਪਰਾਂ ਮਾਰਦੇ ਆ। ਆਪਣੇ ਘਰਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਨੇ, ਕਿ ਆਪਣੇ ਕੰਮ ਦੇ ਵਿੱਚ ਵੀ ਬਹੁਤ ਚੀਜ਼ਾਂ ਨੇ ਕਿ ਆਪਾਂ ਨਵੀਆਂ ਚੀਜ਼ਾਂ ਅਪਣਾਉਂਦੇ ਆ, ਪੁਰਾਣੀਆਂ ਚੀਜ਼ਾਂ ਨੂੰ ਮਿੰਟ 'ਚ ਲਾਹ ਕੇ ਮਾਰਦੇ ਆ। ਤੇ ਤੁਸੀਂ ਦੇਖ ਲਿਓ ਵੀ ਇਹ ਚੀਜ਼ਾਂ ਪੁਰਾਣੀਆਂ ਸਾਰਾ ਕੁਝ ਵਾਪਸ ਆਉਣਾ ਤੇ ਹੌਲੀ ਹੌਲੀ ਸਾਰਾ ਕੁਝ ਉਵੇਂ ਹੀ ਹੋਊਗਾ, ਠੀਕ ਨੀ? ਤੇ ਅਸੀਂ ਪਹਿਲਾਂ ਬਹੁਤ ਡੈਡੀ ਹੁਣ ਅਸੀਂ ਕੱਦੂ ਤੋੜਦੇ ਹੁੰਦੇ ਸੀ, ਡੈਡੀ ਹੋਣੀ ਉਹ ਚਲੋ ਨਾਲ ਨਿੱਕੇ ਹੁੰਦੇ ਜਾਂਦੇ ਹੁੰਦੇ ਸੀ, ਔਲੂ 'ਚ ਸੱਟ ਲੈਣੇ, ਉੱਤੇ ਬੈਠ ਬੈਠ ਕੇ ਉਹਨਾਂ ਨੂੰ ਧੋਣਾ, ਕਦੇ ਕੋਈ ਖਰਾਬ ਨਹੀਂ ਹੋਣਾ। ਬੋਰੀਆਂ ਭਰ ਲੈਣੀਆਂ ਸੇਬੇ ਵਾਲੀਆਂ, 80-80 ਕਿੱਲੋ ਵਾਲੀ ਜਿਹੜੀ ਕੁਆਂਟਲ ਵਾਲੀ ਬੋਰੀ ਹੁੰਦੀ, ਉਹ 'ਚ ਭਰ ਕੇ ਕੱਦੂ ਵੇਚਣਾ, ਸਾਲਾ ਕਾਲਾ ਹੀ ਨਹੀਂ ਸੀ ਹੁੰਦਾ, ਉਹ ਐਨ ਪੂਰਾ ਵਧੀਆ ਵਿਕਦਾ ਹੁੰਦਾ ਸੀ, ਕਦੇ ਕੋਈ ਪ੍ਰੋਬਲਮ ਹੀ ਨਹੀਂ ਸੀ ਆਉਂਦੀ। ਪਰ ਹੁਣ ਤਾਂ ਨਿੱਕੀਆਂ ਜਿਹੀਆਂ ਪੀਚੀਆਂ ਪੀਚੀਆਂ ਵਿਕਦੀਆਂ ਨੇ, ਉਹ ਸਾਲੀਆਂ ਤੋੜਦਿਆਂ ਤੋਂ ਹੀ ਕਾਲੀਆਂ ਹੋ ਜਾਂਦੀਆਂ ਅੱਧੀਆਂ ਤਾਂ। ਇਹੋ ਜਿਹੇ ਹਾਲਾਤ ਆ ਬਸ, ਪਤਾ ਹੀ ਨਹੀਂ ਜਾਣੀ ਕਿ ਵੀ ਟ੍ਰੈਂਡ ਸਾਲਾ ਕਿੱਧਰ ਨੂੰ ਚੱਲ ਰਿਹਾ ਵਾ ਅੱਜ ਕੱਲ੍ਹ ਇਹ। ਹਾਂਜੀ ਵੀਰੇ, ਇੱਕ ਨਾ ਯਾਰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਆਪਣਾ ਹਸਨਪੁਰ ਨਹੀਂ ਹੈਗਾ ਮਨੁੱਖਤਾ ਦੀ ਸੇਵਾ ਵਾਲਾ ਵੀਰਾ, ਆਪਣਾ ਮਿੰਟੂ ਵੀਰਾ ਹਨਾ, ਤੇ ਵੀਰੇ ਉੱਥੇ ਉਹਨਾਂ ਨੇ ਨਾ ਮੱਝਾਂ ਰੱਖੀਆਂ ਹੋਈਆਂ ਨੇ, ਜੇ ਕਿਸੇ ਵੀਰ ਕੋਲ ਵੀ ਤੂੜੀ ਵਾਧੂ ਹੋਵੇ ਤਾਂ ਉੱਥੇ ਭੇਜ ਦਿਓ ਵੀਰੇ।
ਤੇ ਆਪਾਂ ਤਾਂ ਆਹ ਹੁਣ ਦੋ ਟਰਾਲੀਆਂ ਭੇਜਣ ਲੱਗਿਆ ਮੈਂ ਉੱਥੇ। ਚਲੋ ਆਪਣੇ ਕੋਲ ਲੇਬਰ ਆਈ ਨਹੀਂ ਹਜੇ, ਲੇਬਰ ਨਹੀਂ ਸੀ ਲਾਹੁਣ ਵਾਲੀ, ਕੱਲ੍ਹ ਭਰੀਆਂ ਸੀਗੀਆਂ। ਮੈਂ ਕਿਹਾ ਚੱਲ ਉੱਥੇ ਲਾ ਆਇਓ ਜਾਨੂੰ, ਹਨਾ। ਤੇ ਜੇ ਤੁਹਾਡੇ ਵੀ ਕਿਸੇ ਵੀਰ ਕੋਲੇ ਤੂੜੀ ਵਾਧੂ ਹੋਈ ਇੱਕ ਦੋ ਟਰਾਲੀਆਂ, ਬਾਕੀ ਤੁਹਾਡੀ ਸ਼ਰਧਾ ਵਾ, ਸੇਵਾ ਵਾ ਵੀਰੇ, ਇਹ ਤਾਂ ਆਪਣੀ ਕੋਈ ਆਪਾਂ ਉਹ ਤਾਂ ਕਰ ਨਹੀਂ ਸਕਦੇ, ਹਨਾ। ਜੇ ਕਿਸੇ ਦਾ ਹੋਇਆ ਲਾਹੁਣ ਦਾ ਵਿਚਾਰ ਤਾਂ ਜ਼ਰੂਰ ਲਾ ਆਇਓ ਵੀਰੇ, ਠੀਕ ਨੀ? ਉੱਥੇ ਭੇਜ ਦਿਓ ਵੀਰੇ ਆਪਣੇ ਹਸਨਪੁਰ ਮਨੁੱਖਤਾ ਦੀ ਸੇਵਾ ਦੇ ਵਿੱਚ। ਉੱਥੇ ਉਹਨਾਂ ਨੂੰ ਦੁੱਧ ਦੀ ਲੋੜ ਕਰਕੇ ਹੁਣ ਉਹਨਾਂ ਨੇ ਮੱਝਾਂ ਰੱਖ ਲਈਆਂ ਵੀਰੇ, ਤੇ ਤੂੜੀ ਦੀ ਲੋੜ ਹੈਗੀ ਆ, ਤੇ ਚਲੋ ਹੁਣ ਤਾਂ ਆਪਣਾ ਸੀਜ਼ਨ ਆ ਤੇ ਦੇ ਸਕਦੇ ਆ, ਹਨਾ। ਤੇ ਲਓ ਜੀ, ਲਾਤਾ ਫੀਡਰ ਫੂਡਰ। ਇਹਦੇ ਵਿੱਚ ਬਾਈ ਪ੍ਰਾਈਮਰ ਤਾਂ ਨਹੀਂ ਫੇਰਨ ਦੀ ਲੋੜ, ਸਾਫ਼ ਹੈ? ਮੱਕੀ ਵੱਢ ਕੇ ਕਰ ਦਾਂਗੇ ਫਿਰ। ਆਹ ਸਮਾਰ ਕੇ ਕੱਪੜਾ ਜਿਹਾ ਮਰਵਾ ਦਿਓ, ਆਹ ਜਿਹੜਾ ਆਹ ਕੀ ਚੋਇਆ ਜਿਹਾ, ਆਹ ਪਾਣੀ ਜਿਹਾ।
ਲਹਿੰਦਾ ਹੀ ਨਹੀਂ ਆ।
ਇਹ ਫਿਰ ਸਾਲਾ ਮੱਕੀ ਦਾ ਕਾਹਦਾ ਜੰਗਾਲ ਜਿਹਾ ਹੋਇਆ।
ਜਿਵੇਂ ਕੋਈ ਰੰਗ ਰੁੰਗ ਜਿਹਾ ਹੁੰਦਾ ਇਸ ਤਰ੍ਹਾਂ ਦਾ। ਇਹ ਲਹਿੰਦਾ ਹੀ ਨਹੀਂ।
ਆਹ ਬੈੱਡ ਨੂੰ ਸਮਾਰ ਕੇ ਨਾ ਸੁਕਾ ਦਿਓ। ਹਾਂ। ਬਾਹਲੀ ਗੱਲ ਹੋਈ ਕੁਛ ਵੀ ਨਵਦੀਪ ਨੂੰ ਪੁੱਛ ਲਿਓ।
ਹਾਂ, ਮੈਂ ਹੁਣ ਲਾਇਆ ਸੀ, ਮੈਂ ਕਿਹਾ ਵੀ ਫੋਨ ਮਾੜਾ ਚਾਲੂ ਰੱਖੋ।
ਹਾਂ, ਕੀ ਕਹਿੰਦਾ ਆਉਣ ਦਾ? ਤੂੰ ਕਹ ਆ ਜਾ ਯਾਰ। ਕਿਵੇਂ? ਇਹ ਤਾਂ ਉਹਦੀ ਆ ਬਾਸਕਟ, ਕਣਕ ਦੀ ਨਹੀਂ? ਕੀ ਚੀਜ਼?
ਪੱਤੇ ਹੀ ਇੱਧਰ ਮਗਰਲੇ ਪਾਸੇ ਦੇਖੋ ਜੀ। ਆਹ ਪੱਤੀ ਕਹਿੰਦਾ ਯਾਰ, ਆਹ ਦੇਖ। ਇਹ ਖੋਲ ਲੈਂਦੇ।
ਨਹੀਂ, ਹੁਣ ਉਹ ਮੱਕੀ ਵਾਲਾ, ਦੂਜੀ ਮੱਕੀ ਵਾਲੇ ਦਾ ਬਾਸਕਟ ਕਿੱਥੇ ਆ?
ਆਹ ਦੇਖ।
ਪੱਕਾ ਉਹ ਉਹਦੀ ਹੋਈ ਆ ਨਾ। ਆ ਦੇ ਗੁਰਮੇਲ ਬਾਈ ਹੁਣੀ ਆਉਣ ਵਾਲੇ ਹੀ ਆ। ਆ ਦੇ ਆ ਗਏ, ਉਹਨੂੰ ਵੀ ਪਤਾ ਗੁਰਮੇਲ ਨੂੰ। ਉਹ ਬਸ ਇਹ ਆ ਕਿ ਉਹ ਥੋੜ੍ਹਾ ਪੁਰਾਣਾ ਵਾ ਜਿਹੜਾ ਆਪਣਾ holland ਵਾਲਾ, ਕਿ ਉਹ ਥੋੜ੍ਹਾ ਨਵਾਂ ਵਾ ਬਸ। ਆਹ ਜਿਹੜੀ ਇਹਨੂੰ ਪੱਤੀ ਲੱਗੀ ਆ, ਇਹ ਪਹਿਲਾਂ ਹੀ ਦੀ ਹੋਈ ਆ ਆਹ ਪੱਤੀ। ਦੂਜੀ ਬਾਸਕਟ ਵੀ ਨਾ ਬਾਹਰ ਕੱਢ ਲਓ ਵੀਰੇ, ਕੋਈ ਗੱਲ ਨਹੀਂ, ਉਹ ਕੱਢਣੀ ਤਾਂ ਪੈਣੀ ਆ ਫਿਰ ਵੀ। ਇੱਕ ਵਾਰ ਕੱਢ ਕੇ ਨਾ ਪਤਾ ਲੱਗ ਜੂ ਫਿਰ ਮੁੜ ਕੇ, ਜਾਂ ਤੁਹਾਡਾ ਕੁਛ ਗਲਤ ਹੋ ਗਿਆ, ਉਹਨਾਂ ਦਾ ਹੋ ਗਿਆ, ਸਾਰੇ ਸੀਜ਼ਨ ਇਹੀ ਕੁ ਚੱਲੀ ਜਾਣਾ। ਉਹਨੇ ਕਹਿਣਾ ਮੇਰੀ ਪਾ ਲਈ, ਉਹਨੇ ਕਹਿਣਾ ਮੇਰੀ ਪਾ ਲਈ।
ਹੁਣ ਲੱਗ ਗਏ ਬਾਈ ਹੁਣੀ ਮਸ਼ੀਨਾਂ ਦੇ ਕਟਰ ਦੀ, ਮੱਕੀ ਵਾਲੇ ਦੀ, ਉਹ ਮੱਕੀ ਲਈ ਤਿਆਰ ਕਰਨ ਲੱਗ ਗਏ ਆਪਾਂ। ਸਾਰੀ ਖੋਲ੍ਹਤੀ ਆ ਮਸ਼ੀਨ ਮਸ਼ੂਨ ਤਾਂ। ਬਸ ਕੁਛ ਨਹੀਂ, ਥ੍ਰੈਸ਼ਰ ਕੱਢਣਾ, ਥ੍ਰੈਸ਼ਰ ਦੂਜਾ ਪਾ ਦੇਣਾ, ਬੈਰਿੰਗ ਬੂਰਿੰਗ ਸਾਰੇ ਸੈੱਟ ਆ, ਓਕੇ ਓਕੇ ਦੀ ਰਿਪੋਰਟ ਆ। ਤੇ ਮਗਰੋਂ ਕੁਛ ਨਹੀਂ ਖੋਲ੍ਹਣੀ ਮਸ਼ੀਨ। ਤੇ ਬਸ ਇੰਨੀਆਂ ਚੀਜ਼ਾਂ ਦਾ ਕੰਮ ਆ ਇਹਦਾ, ਜਿਹੜਾ ਕੋਈ ਹੋਰ ਹੈਗਾ ਉਹ ਦੇਖ ਕੇ ਕਰ ਦੇਣਾ ਆਪਾਂ। ਉਹ ਮਸ਼ੀਨ ਲਾ ਤੀ ਧੋ ਕੇ ਅੰਦਰ, ਦੂਜੀ ਗਈ ਹੋਈ ਆ। ਬਸ ਹੁਣ ਬਾਈ ਹੁਣੀ ਅੱਜ ਕਟਰ ਕੁਟਰ ਦਾ ਸਮਾਨ ਕੱਢੀ ਜਾਂਦੇ ਆ। ਫੀਡਰ ਪਾਤਾ ਉਹਨਾਂ ਨੇ, ਬਾਸਕਟ ਬਦਲਤੀ, ਬਾਸਕਟ ਥ੍ਰੈਸ਼ਰ ਵਾਲੀ, ਉਹਦੇ ਵਾਲੀ, ਮੱਕੀ ਵਾਲੀ ਪਾਤੀ ਆ। ਤੇ ਆਹ ਸਮਾਨ ਆ ਵੀਰੇ ਇਹਦਾ ਸਾਰਾ ਜੋ ਇਹਨੂੰ ਕੱਸ ਹੋਣਾ। ਆਹ ਦੇਖ ਲਓ, ਆਹ ਪਾਰਟ ਆ, ਆਹ ਪਾਰਟ ਆ, ਆਹ ਸਾਈਡਾਂ ਵਾਲੇ ਆ, ਆਹ ਫੀਡਰ ਨੂੰ ਕੱਸ ਹੋਣੇ ਆ, ਦੋਨੇ ਤਿੰਨੇ ਚੀਜ਼ਾਂ ਫੀਡਰ ਦੇ ਸਾਈਡ ਤੇ ਆਹ ਚੱਲਣਾ। ਤੇ ਫੀਡਰ ਦੇ ਸਾਈਡ ਤੇ ਲਾ ਕੇ ਫਿਰ ਇਹਦੇ ਆਹ ਸ਼ਾਫਟ ਪੈਂਦੀ ਆ ਫੀਡਰ ਦੇ ਸਾਈਡ ਤੇ, ਉੱਥੋਂ ਇਹਨੂੰ ਚਲਾਉਣ ਲਈ ਕਟਰ ਨੂੰ। ਤੇ ਫਿਰ ਉਦੋਂ ਬਾਅਦ ਇਹਨੇ ਚੱਲਣਾ, ਚੱਕਣਾ। ਤੇ ਜਿਉਂ-ਜਿਉਂ ਕੱਲ੍ਹ ਨੂੰ ਖੋਲ੍ਹਾਂਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਵੀ, ਅੱਜ ਪਾਉਣਗੇ, ਕੱਲ੍ਹ ਨੂੰ ਚੱਕ ਕੇ ਇਹਨੂੰ ਬਾਹਰ ਕੱਢਦੇ ਆ, ਫਿਰ ਪਾਵਾਂਗੇ। ਇਹ ਨਾ ਐਵੇਂ ਹੀ ਰਹਿੰਦਾ ਮਸ਼ੀਨ ਦੇ ਵਿੱਚ। ਆਹ ਦੇਖ ਲਓ, ਆਹ ਇਹਦੇ ਨਾਲ ਲੌਕ ਆ, ਇਹ ਜੇ ਚੈਨਾਂ ਨੂੰ ਰੈਲੀਆਂ ਕਰਨ ਨੂੰ ਆ ਵੀ ਉਹ ਚੈਨਾਂ ਦੇ ਵਿੱਚ। ਇਹ ਅੱਗੇ ਮੈਂ ਵੀਡੀਓ ਦੇ ਵਿੱਚ ਚੱਲਦਾ ਵੀ ਦਿਖਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਸਹੂਲਤਾਂ ਸਾਲੀਆਂ ਕਿ ਕੌਣ ਦਿੰਦਾ, ਦੱਸੋ ਮੈਨੂੰ? ਇਹ ਕਿਹੜੇ ਅੱਜ ਤੱਕ ਦਿੱਤਾ ਕਿਸੇ ਕੰਬਾਈਨ ਵਾਲਿਆਂ ਨੇ? ਠੀਕ ਨਹੀਂ? ਚਲੋ ਇਹਦੀ ਕਿੱਟ ਬਹੁਤ ਵੀ ਮਹਿੰਗਾ ਸੀਗਾ, ਕੋਸਟਲੀ ਹੈ ਨਾ, ਤੇ ਪਰ ਵੀਰੇ ਉਹਦੇ ਨਾਲ ਸਮਾਨ ਵੀ ਤਾਂ ਬਹੁਤ ਆ ਇਹ ਚੀਜ਼ਾਂ ਦਾ ਵਿੱਚ। ਇਹਦੇ ਨਾਲ ਹਜੇ ਤੱਕ ਇਹਨੂੰ ਕੁਛ ਨਹੀਂ ਹੋਇਆ ਜਦ ਦਾ ਇਹ ਆਇਆ ਹੋਇਆ ਵਾ। ਤੇ ਹੁਣ ਦੇਖਦੇ ਆ, ਹੁਣ ਖੋਲ੍ਹਾਂਗੇ ਵੀ ਇਹਦੇ ਗੇਅਰਾਂ ਗੂਰਾਂ ਦੇ ਵਿੱਚ ਵੀ ਕੀ ਹੋਇਆ ਹੋਇਆ। ਬਲੇਡਾਂ ਨੂੰ ਹਜੇ ਤੱਕ ਕੁਛ ਨਹੀਂ ਹੋਇਆ, ਚੈਨਾਂ ਸਾਰੀਆਂ ਓਕੇ ਦੀਆਂ ਉਵੇਂ ਦੇ ਉਵੇਂ ਦੀਆਂ ਉਵੇਂ ਪਈਆਂ। ਤੇ ਇਹਦਾ ਵੀ ਜੋ ਆਪਾਂ ਪਾਰਟ ਮੰਗਾਉਣਾ, ਸਾਰਾ ਓਰੀਜਨਲ ਮੰਗਾਉਣਾ, ਚਾਹੇ ਜਿੰਨੇ ਮਰਜ਼ੀ ਰੁਪਈਏ ਲੱਗਣ, ਪਰ ਆਪਾਂ ਦੇਸੀ ਨਹੀਂ ਸਮਾਨ ਇਹਦਾ ਮੰਗਾਉਣਾ। ਤੇ ਤੁਹਾਨੂੰ ਦਿਖਾਵਾਂਗੇ ਇਹਦਾ ਸਾਰਾ ਕੁਛ, ਜੋ ਜੋ ਵੀ ਚੀਜ਼ਾਂ ਇਹਦੀਆਂ ਹੈਗੀਆਂ ਪੂਰਾ ਦਿਖਾਵਾਂਗੇ ਜਿਹੜਾ ਕੁਛ। ਆਹ ਸ਼ਾਫਟ ਵੀ ਇਹਦੀ ਪਈ ਆ, ਇਹ ਵੀ ਫਿੱਟ ਹੋਣੀ ਆ। ਤੇ ਇਹਦੇ ਹੋਰ ਵੀ ਆ ਨਾ ਕੰਬਾਈਨ ਦੇ, ਦੋਨੇ ਪਾਸੇ ਤੋਂ ਸ਼ਾਫਟਾਂ ਚੱਲ ਜਾਂਦੀਆਂ ਜੇ ਦੋਨੇ ਪਾਸੇ ਚਲਾਉਣੇ ਆ। ਤੇ ਬਹੁਤ ਇਹਨਾਂ ਦੇ ਫੰਕਸ਼ਨ ਆ ਕਿ ਜੋ ਇਹੀ ਪੂਰੀਆਂ ਕਰਦੀਆਂ ਨੇ ਕੰਬਾਈਨਾਂ, ਹੋਰ ਕਿਸੇ ਦੇ ਨਹੀਂ ਪੂਰੇ ਹੁੰਦੇ। ਕੱਲ੍ਹ ਨੂੰ ਆਪਾਂ ਇਹਨਾਂ ਦਾ ਲਿਆਉਂਦੇ ਆ ਸਮਾਨ ਸਵੇਰੇ ਚੱਲ ਕੇ। ਇੱਕ ਤਾਂ ਆਹ ਤੇਲ ਤੂਲ ਸਾਰਾ ਲਿਆਉਂਦੇ ਆ ਕੱਲ੍ਹ ਨੂੰ ਸਵੇਰੇ ਜਲੰਧਰ, ਕੱਲ੍ਹ ਨੂੰ ਫੇਰ ਚੱਲਾਂਗੇ ਜਲੰਧਰ।
ਇੰਨੇ ਕੁ ਗੱਟੂ ਆਪਾਂ ਦੋ ਚਾਰ ਵਾਧੂ ਭਰ ਕੇ ਰੱਖ ਲਏ, ਕਿਉਂਕਿ ਕਣਕ ਬਾਕੀ ਤਾਂ ਸਾਰੀ ਆਪਾਂ ਦੇਤੀ, ਡਰੰਮਾਂ 'ਚ ਵੀ ਪਾ ਲਈ, ਵੀ ਥੋੜ੍ਹੇ ਟਾਈਮ ਲਈ ਭਰ ਕੇ ਰੱਖ ਲਈ ਆ, ਵੀ ਚਲੋ ਜੇ ਲੋੜ ਪੈਂਦੀ ਆ ਤਾਂ ਚੱਲ ਜਾਂਦਾ ਕਣਕ, ਹਨਾ। ਤਾਂ ਕਰਕੇ ਭਰ ਕੇ ਰੱਖ ਲਈ ਆਪਾਂ, ਵੀ ਚੱਲੀ ਜਾਊਗਾ ਥੋੜ੍ਹਾ ਟਾਈਮ। ਤੇ ਬਾਕੀ ਚਲੋ ਹੈਗਾ, ਦੇਖ ਲਓ ਬਿਨਾਂ ਪੱਖੇ ਤੋਂ ਕਣਕ ਆ, ਵਾਢੀ ਦੇਖ ਲਓ ਕਿੰਨੀ ਸੋਹਣੀ ਆ ਕਣਕ ਦੀ। ਇੰਨੀ ਸਫਾਈ ਸੀਗੀ ਕਣਕਾਂ ਦੀ ਆਪਣੀ, ਦੇਖ ਲਓ ਟਰਾਲੀ ਚੋਂ ਹੀ ਲਾਈ ਆ ਸਿੱਧੀ ਤੇ ਇੰਨੀ ਸਾਫ਼ ਕਣਕ ਵੱਢਦੀ ਆ। ਇਹ holland ਦੀ ਆ ਕਣਕ, ਦੇਖ ਲਓ ਹੈਗਾ ਕੋਈ ਫੂਸ ਫੜਕਾ? ਕੋਈ ਵੀ ਨਹੀਂ ਫੂਸ ਫਾਸ, ਬਿਲਕੁਲ ਸਾਫ਼ ਸੁਥਰੀ ਪੂਰੀ ਟੌਪ ਕੁਆਲਿਟੀ ਦੀ ਕਣਕ ਸੀ। ਦੇਖ ਲਓ ਰਾਣੀ ਸੁੰਦਰਾ ਚ ਆਹ ਵੀ ਜਿਹੜੀ ਖੜਤ ਪਈ ਆ, ਅੱਜ ਅਖੀਰਲੇ ਦਿਨ ਆ, ਅੱਜ ਹਵਾ ਘਟਣ ਲੱਗੀ ਟਾਇਰ ਦੀ, ਨਹੀਂ ਇਹ ਵੀ ਵਿਚਾਰੀ ਦੀ ਵਿੱਚ ਘਟ ਸਕਦੀ ਸੀ ਨਾ। ਜਾਣੀ ਕਿ ਕੰਮ ਤਾਂ ਚਲੋ ਖਤਮ ਹੋ ਗਿਆ। ਕੱਲ੍ਹ ਨੂੰ ਇੱਕ 5 ਕਿੱਲੇ ਰਹਿੰਦੇ ਆ ਵੱਢਣੇ, ਕੱਲ੍ਹ ਨੂੰ ਵੱਢਣੇ ਆ ਉਹਨਾਂ ਦੇ, ਅੱਜ ਉਹ ਘਰੇ ਨਹੀਂ ਸੀਗੇ। ਤਾਂ ਅੱਜ ਮੈਂ ਦੇਖਿਆ ਇਹਦੀ ਹਵਾ ਲੀਕ ਸੀ, ਮੈਂ ਕਿਹਾ ਬਾਈ ਦਿਖਾ ਲਓ ਹਨਾ, ਤਾਂ ਦੇਖਿਆ ਤਾਂ ਹੁਣ ਚੁੰਡੀ ਭਰੀ ਸੀ, ਤਾਂ ਹੁਣ ਪੈਂਚਰ ਲਵਾਉਣ ਲੱਗੇ ਹੋਏ। ਦੇਖ ਲਓ ਕਿ ਇੱਦਾਂ ਵਾ ਕੰਮ ਕਾਰ, ਕਿ ਇੰਨੀਆਂ ਵਧੀਆ ਚੱਲਣ ਦੇ ਵਿੱਚ ਹੈਗੀਆਂ ਨੇ। ਜੋ ਇੱਕ ਸਿਰਫ ਇੱਕ ਪ੍ਰੋਬਲਮ ਆ, ਜੋ ਵੀ ਚੀਜ਼ ਹੈਗੀ ਆ, ਬਸ ਇੱਕ ਉਹ ਸਪੇਅਰ ਪਾਰਟ ਦੇ ਵਿੱਚ ਆ ਕਿ ਸਪੇਅਰ ਪਾਰਟ ਇੱਕ ਆਰਡਰ ਕਰਕੇ ਮੰਗਾਉਣਾ ਪੈਂਦਾ ਬਸ, ਹੋਰ ਕੋਈ ਦਿੱਕਤ ਨਹੀਂ ਇਹ ਮਸ਼ੀਨ ਦੇ ਵਿੱਚ। ਜਿੰਨੀ ਲਾਈਫ ਇਹਦੀ ਆ ਚੱਲਣ ਦੇ ਵਿੱਚ, ਇਹਦੇ ਸਮਾਨ ਦੀ ਜਾਂ ਹੋਰ ਕੁਛ, ਉਹ ਕਿਸੇ ਦੇ ਵਿੱਚ ਨਹੀਂ ਹੈ। ਇਹ ਵੀਰੇ ਆਪਣੀ ਅਗੇਤੀ ਮੂੰਗੀ ਆ, ਇਹ ਉਧਰ ਦੂਜੇ ਪਾਸੇ ਖੱਤੇ 'ਚ ਮੇਰੇ ਤੋਂ ਜਾ ਨਹੀਂ ਹੋਇਆ, ਜਿਹੜੇ ਜਿੱਥੇ ਆਪਾਂ 5 ਕਿੱਲੇ ਇਕੱਠੇ ਬੀਜੇ ਸੀ। ਤੇ ਦੇਖ ਲਓ ਕਿੰਨੀ ਭਾਰੀ ਹੋਈ ਆ ਮੂੰਗੀ, ਪੂਰੀ ਵਧੀਆ ਮੂੰਗੀ ਐਨ ਪੂਰੀ ਫਲ ਚੱਕਣ ਲੱਗ ਗਈ, ਫੁੱਲ ਆਉਣ ਲੱਗ ਗਿਆ। ਇਹ ਤੇ ਆਪਾਂ ਦੋ ਸਪਰੇਆਂ ਕਰਤੀਆਂ, ਦੂਜੀ ਸਪਰੇਅ ਦੇ ਵਿੱਚ ਇੰਟਰਾਕੁਲ ਕਰੀ ਸੀਗੀ ਤੇ ਨਾਲ ਕੋਰਾਜਨ ਪਾਈ ਸੀ ਤੇ ਨਾਲ ਤੇਲੇ ਵਾਲੀ ਪਾਈ ਸੀ। ਤੇ ਇਹ ਸਪਰੇਆਂ ਕਰਤੀਆਂ ਸੀ ਆਪਾਂ। ਦੇਖ ਲਓ ਐਨ ਪੂਰੀ ਫਸੀ ਪਈ ਆ, ਕਿੰਨੇ ਭਾਰੀ ਹੋ ਗਏ ਬਹੁਤ, ਕੱਦ ਵੀ ਬਹੁਤ ਉੱਚਾ ਉੱਚਾ ਕਰ ਗਈ। ਤੇ ਇਹਦੇ ਨਾਲ ਆਪਾਂ DAP ਪਾਇਆ ਸੀ ਵੀਰੇ, 20 ਕੁ ਕਿੱਲੋ ਦਾ, 20 ਕਿੱਲੋ ਦਾ ਮਸਾਂ ਪਿਆ ਸੀ DAP। ਤੇ ਬਹੁਤ ਵਧੀਆ ਰਿਜ਼ਲਟ ਆਇਆ ਸੀਗਾ ਉਹਦਾ DAP ਦਾ। ਤੇ ਫਲੀ ਆਉਣ ਲੱਗ ਵੀ ਗਈ ਵਿੱਚ ਵਿੱਚ ਤਾਂ, ਪੂਰੀ ਵਧੀਆ ਫਲੀ ਆਈ ਹੋਈ ਆ। ਹੁਣ ਫਲ ਚੱਕੀ ਜਾਂਦੀ ਆ ਬਸ, ਦੇਖ ਲਓ ਕਿੱਡਾ ਕਿੱਡਾ ਕੱਦ ਆ। ਇਹ ਆ ਵੀਰੇ ਆਪਣੀ 9108 ਮੱਕੀ। ਮੱਕੀ ਨੇ ਐਤਕੀ ਹਾਈਟ ਬਹੁਤ ਕਰੀ ਆ 9108 ਨੇ, ਬਹੁਤ ਜ਼ਿਆਦਾ ਹਾਈਟ ਆ। ਤੇ ਦੇਖੋ ਊਂ ਰਾਹ ਜਿਹਾ ਕਿੰਨਾ ਸੋਹਣਾ ਲੱਗਦਾ ਨਾ, ਇੰਨੀ ਠੰਡੀ ਠੰਡੀ ਹਵਾ ਆਉਂਦੀ ਆ ਨਾ, ਬਹੁਤ ਜ਼ਿਆਦਾ ਠੰਡੀ ਹਵਾ ਆਉਂਦੀ ਆ। ਦੇਖ ਲਓ ਛੱਲੀਆਂ ਆ ਗਈਆਂ, ਛੱਲੀਆਂ, ਪੌਪਕੌਰਨ ਬਣਨਗੇ।
ਤੇ ਬਹੁਤ ਵਧੀਆ ਹਾਈਟ ਆ ਮੱਕੀ ਦੀ। ਤੁਸੀਂ ਲਾ ਲਓ ਹਿਸਾਬ ਵੀ ਜੇ ਆਪਾਂ ਖੱਤੇ 'ਚ ਖੜ੍ਹਦੇ ਆ, ਤੁਸੀਂ ਆਹ ਦੇਖ ਲਓ, ਲੈ ਹੱਥ ਤੋਂ ਵੀ ਉੱਚਾ ਵਾ ਟਾਂਡਾ, ਨਾਲੇ ਬੰਨੇ ਵਾਲਾ ਸਿਆੜ ਆ ਇਹ। ਤੇ ਵਿਚਲੇ ਟਾਂਡੇ ਤਾਂ ਬਾਹਲੇ ਵੱਡੇ ਆ, ਉਹ ਦੇਖ ਲਓ, ਇਹ ਤੋਂ ਕਿਤੇ ਉੱਚੇ ਆ ਟਾਂਡੇ। ਆਪਣੇ ਬਹੁਤ ਮੱਕੀ ਨੂੰ ਉਹ ਆ ਗਿਆ ਬਾਊ ਝੰਡਾ, ਜਿਹਨੂੰ ਕਹਿ ਦਿੰਦੇ ਆ ਵੀ ਛੱਲੀ ਆਉਣੀ ਹੋ ਗਈ। ਮੇਰੇ ਖਿਆਲ 'ਚ ਘੱਟੋ ਘੱਟ 100 ਕਿੱਲੇ ਦੇ ਨੇੜੇ ਆ ਗਿਆ ਹੋਊ ਆਪਣੇ ਬਾਊ ਝੰਡਾ। ਥੋੜ੍ਹੀ ਰਹਿ ਗਈ ਆ ਬਾਊ ਝੰਡੇ ਤੋਂ ਬਿਨਾਂ। ਤੇ ਵੱਢਣੀ ਆਪਾਂ ਪਰ ਟਿਕਾ ਕੇ ਐਤਕੀਂ, ਐਤਕੀਂ ਨਹੀਂ, ਕਾਹਲੀ ਨਹੀਂ ਕਰਨੀ ਐਤਕੀਂ ਵੀ ਕਾਹਲੀ ਕਰਨੀ ਆ ਵੱਢਣ ਨੂੰ, ਨਾ। 0% ਕਾਹਲੀ ਵੀਰੇ, 0%। ਵੱਢਣੀ ਐਨ ਪੂਰੀ ਚਿੱਟੀ ਕਰਕੇ। ਅੱਜ ਇਹ ਹਰੀ ਆ ਨਾ, ਐਨ ਪੂਰੀ ਚਿੱਟੀ ਕਰਕੇ ਵੱਢਣੀ ਆ। ਤੇ ਇੱਕ ਹੋਰ ਵੱਡਾ ਬੈਨੀਫਿਟ ਹੋਇਆ ਹੋਇਆ ਐਤਕੀਂ ਵੀ ਲੋਟਸ ਕਰਨ ਦੇ ਨਾਲ ਖੱਤੇ ਸਾਲੇ ਐਨ ਸਾਫ਼ ਪਏ ਆ, ਕਿਤੇ ਕੋਈ ਘਾਹ ਦਾ ਇੱਕ ਨੁਕਸਾਨ ਵੀ ਨਹੀਂ। ਤੇ ਅੱਗੇ ਪਤਾ ਕੀ ਗੱਲ ਹੁੰਦਾ ਸੀ ਵੀਰੇ, ਖੇਤ 'ਚ ਘਾਹ ਜੇ ਰਹਿ ਵੀ ਜਾਣਾ, ਬੁੜੀਆਂ ਬਹੁਤ ਪੈ ਜਾਂਦੀਆਂ ਸੀ। ਤੇ ਜਿਹੜੇ ਐਤਕੀਂ ਖਾਲਾਂ, ਵਿਚਲੇ ਖਾਲ ਆ, ਲੋਟਸ ਕਰਨ ਨਾਲ ਵਿਚਲੇ ਖਾਲਾਂ ਤੇ ਵੀ ਘਾਹ ਨਹੀਂ ਹੋਇਆ। ਨਹੀਂ ਅੱਗੇ ਸਾਲੇ ਵਿਚਲੇ ਖਾਲ ਹੀ ਭਰੇ ਰਹਿੰਦੇ ਸੀ ਘਾਹ ਦੇ ਨਾਲ। ਐਤਕੀਂ ਇੰਨਾ ਵਧੀਆ ਹੋਇਆ ਕੰਮ ਨਾ, ਲੋਟਸ ਨੇ ਬਹੁਤ ਵਧੀਆ ਆਪਦਾ ਅਸਰ ਕਰਿਆ ਉਹਨੇ, ਲੋਟਸ ਨੇ। ਤੇ ਆਪਾਂ ਤਾਂ ਪੂਰੇ ਸੰਤੁਸ਼ਟ ਆ ਬਾਈ ਲੋਟਸ ਤੋਂ। ਤੇ ਮੈਂ ਇਹ ਪਤਾ ਮੈਨੂੰ ਦੱਸਿਆ ਵੀ ਸੀਗਾ ਵੀ ਜੇ 2 ਸਾਲ ਆਪਾਂ ਲਗਾਤਾਰ ਲੋਟਸ ਕਰ ਦਿੰਨੇ ਆ ਤਾਂ ਘਾਹ ਸਾਰਾ ਖਤਮ ਹੀ ਹੋ ਜਾਂਦਾ, ਫਿਰ ਲੋੜ ਹੀ ਨਹੀਂ ਪੈਂਦੀ ਹੈਗੀ ਲੋਟਸ ਕਰਨ ਦੀ। ਇਹ ਗੁਰਦੁਆਰਾ ਸਾਹਿਬ ਆਪਣੇ ਇੱਥੇ ਨਾਨਕਸਰ ਮਰਿਆਦਾ ਦੇ ਵਿੱਚ ਹੈ। ਇਹ ਵੀ ਕੀਰਤਨ ਚੱਲਦਾ ਰਹਿੰਦਾ, ਪਾਠ ਵੀ, ਕੀਰਤਨ ਵੀ। ਬਹੁਤ ਠੰਡਾ ਜਿਹਾ ਮੌਸਮ ਆ ਤੇ ਆ ਰਾਹੀ ਦੀ ਫੀਲਿੰਗ ਵੱਖਰੀ ਆ। ਇੱਥੇ ਜਿਵੇਂ ਮਰਜ਼ੀ ਵੀਡੀਓ ਵੂਡੀਓ ਦਾ ਸ਼ੂਟ ਕਰਨਾ ਹੋਵੇ, ਕਿੰਨਾ ਵਧੀਆ ਹੋਊ ਨਾ।